ਇਹ ਪੈਸੇ ਹੈ ਨਾ ਕੋਲ 6 ਮਹੀਨੇ ਦਾ ਰਾਸ਼ਨ ਪਾ ਕੇ ਰੱਖੋ ਜਿਹੜੀ ਚੀਜ਼ ਨਹੀਂ ਖਰਾਬ ਹੁੰਦੀ ਰੱਖੋ ਆਪਣੇ ਘਰ ਟਾਰਚ ਵੀ ਹੋਣੀ ਚਾਹੀਦੀ ਹੈ ਚਾਰ ਰੱਖੋ ਕਿ ਸਬਜੀ ਦਾਲ ਨਾ ਮਿਲੀ ਚਾਰ ਨੇ ਬੰਦਾ ਖਾ ਲੈਂਦਾ 2 ਸਾਲ ਹੋ ਗਏ ਕਹਿੰਦੇ ਆ ਉਹ ਵੀ 6-6 ਮਹੀਨੇ ਦਾ ਰਾਸ਼ਨ ਜਰੂਰ ਪਾ ਲੋ ਭਾਈ ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ ਜਿਨ੍ਹਾਂ ਨੇ 6 ਮਹੀਨੇ ਦਾ ਪਾਇਆ ਉਹ ਮੌਜਾ ਲੈਣਗੇ ਬਾਕੀ ਹੁਣ ਦੇਖਦੇ ਆਸੇ ਪਾਸੇ ਨੂੰ ਵੀ ਕੀ ਬਣ ਗਿਆ ਮਹਾਪੁਰਖ ਵੱਡੇ ਕਿਹਾ ਕਰਦੇ ਸੀ ਕਹਿੰਦੇ 70 ਫੁੱਟ ਪਾਣੀ ਆਉਣਾ। ਤੂੰ ਵੀ ਸੋਚ ਲਓ ਵੀ 70 ਫੁੱਟ ਕਿੰਨਾ ਹੁੰਦਾ। ਤੁਹਾਨੂੰ ਡਰਾ ਨਹੀਂ ਰਿਹਾ। ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ। ਫਿਰ ਸਮਾਂ ਨਹੀਂ ਮਿਲਣਾ। ਆ ਜਿਹੜਾ ਨਾਮ ਹੈ ਨਾ ਤੁਹਾਡਾ ਜੇ ਹੁਣ ਤੁਸੀਂ ਨਾਮ ਜਪੋਗੇ ਜਿਹੜਾ ਤੁਹਾਡਾ ਪ੍ਰਕਾਸ਼ ਹੈ ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ। ਜਿੱਥੇ-ਜਿੱਥੇ ਪ੍ਰਕਾਸ਼ ਹੋਏਗਾ ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ ਜੇ ਤੁਸੀਂ ਨਾਮ ਜਪਦੇ ਹੋ ਤੁਹਾਡੇ ਕਰਕੇ ਪਿੰਡ ਦਾ ਬਚਾਅ ਹੋ ਜਾਣਾ ਜੇ ਤੁਸੀਂ ਨਾਮ ਜਪਦੇ ਹੋ ਮੂਲ ਮੰਤਰ ਸਾਬ ਕਰਦੇ ਹੋ ਜਿਹੜੇ ਪਿੰਡ ਵਿੱਚ ਤੁਸੀਂ ਰਹਿੰਦੇ ਹੋ ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੇ ਕਰਕੇ ਜਿਹੜੇ ਜਿਹੜੇ ਪਿੰਡ ਚ ਨਾਮ ਨਹੀਂ ਜਪਿਆ ਜਾਂਦਾ ਜਿਹੜੇ ਸ਼ਹਿਰ ਚ ਨਾਮ ਨਹੀਂ ਜਪਿਆ ਜਾਂਦਾ ਪਾਪ ਬਹੁਤ ਵੱਧ ਰਿਹਾ ਹੈ ਸਾਹ ਸੰਗਤ ਫਿਰ ਕੋਈ ਬਚਾਅ ਨਹੀਂ ਸਕਦਾ ਮਹਾਰਾਜ ਨੇ ਸਜ਼ਾ ਦੇਣੀ ਦੇਣੀ ਹੈ